ਮੇਰਾ ਕਵਿਤਾ ਗਾਉਣ ਦਾ, ਜਿਹਦੇ ਨਾਲ ਮੈਂ 12 ਸਾਲ ਲਗਾਤਾਰ ਮਗਰ ਖਲੋ ਕੇ ਕਵੀਸ਼ਰੀ ਗਾਈ ਆ, ਉਹ ਸੀ ਘੱਲਾਂ ਦਾ ਪੰਡਤ ਬੀਰਬਲ। ਸੀਗਾ ਤੇ ਪੰਡਤਾਂ ਦੇ ਘਰਾਣੇ ਦਾ ਉਹਦਾ ਜਨਮ, ਪਰ ਸੀਗਾ ਸਰਦਾਰ। ਬੜਾ ਤਗੜਾ ਸ਼ਾਇਰ ਹੋਇਆ ਉਹ। ਅਸੀਂ ਸਿੰਗਾਪੁਰ ਸੀ ਜਦੋਂ ਸਾਨੂੰ ਉੱਥੇ ਫੋਨ ਗਿਆ ਕਿ ਪੰਡਤ ਜੀ ਹੋਣੀਂ ਚੜ੍ਹਾਈ ਕਰ ਗਏ ਨੇ 102 ਸਾਲ ਦੀ ਉਮਰ ਭੋਗ ਕੇ। ਉਹਨੇ ਰਾਜਨੀਤੀ ਕਬਿਤ ਲਿਖੇ ਆ ਤੇ ਕਵਿਤਾਂ ਦੇ ਨਾਲ ਨਾਲ ਉਹਨੇ ਜਗਰਾਫੀਆ ਲਿਖਿਆ, ਜਗਰਾਫੀਆ। ਉਹਦੇ ਚਾਰ ਕੁ ਬੰਦ ਮੈਂ ਕਵਾਂਗਾ ਤੇ ਬਾਕੀ ਕਬਿਤ 2-3 ਮਿੰਟ ਵਿੱਚ। ਮੈਨੂੰ ਪਤਾ ਤੁਹਾਨੂੰ ਭੁੱਖ ਵੀ ਲੱਗੀ ਹੋਣੀ ਆ ਤੇ ਅਸੀਂ ਵੀ ਚਾਹ ਤੇ ਹੀ ਆ ਸਵੇਰ ਦੇ, ਕਿਉਂਕਿ ਮੈਂ ਧੰਨਵਾਦੀ ਹਾਂ ਸਰਪੰਚ ਸਾਹਿਬ ਦਾ, ਜ਼ਿੰਮੇਵਾਰੀਆਂ ਬਹੁਤ ਸੀਗੀਆਂ, ਇਸ ਕਰਕੇ ਕਈ ਵਾਰ ਚਾਹ ਤੇ ਤਿੰਨ ਚਾਰ ਵਾਰ ਪੀ ਲਈ ਹੈ, ਪਰ ਨਹੀਂ ਚਾਹ ਨਾਲ ਥੋੜ੍ਹਾ ਕੰਮ ਟਾਈਮ ਪਾਸ ਹੁੰਦਾ, ਚਾਹ ਦੇ ਨਾਲ ਕੋਈ ਪਰੌਂਠਾ ਪਰੌਂਠਾ ਵੀ ਚਾਹੀਦਾ ਸੀਗਾ। ਮੈਂ ਘਰ ਦੇ ਸਰੋਤੇ ਕਹਿ ਕੇ ਤਾਂ ਇਹ ਗੱਲ ਕੀਤੀ ਹੈ, ਨਿਧਿਆਰੀ ਸਾਰੀ ਥਾਂ ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਕਈਆਂ ਆਖਣਾ ਏਡੇ ਭੁਖਾਲੇ ਆ, ਇੰਨਾ ਚਿਰ ਵੀ ਨਹੀਂ ਕੱਢ ਸਕਦੇ। ਮੈਂ ਕਹਿਣ ਲੱਗਿਆ ਜਗਰਾਫੀਏ ਦੇ ਕੁਝ ਕਬਿਤ, ਉਸ ਤੋਂ ਬਾਅਦ 2-3 ਮਿੰਟ ਵਿੱਚ ਹੀ ਇਹ ਸਮਾਪਤੀ ਕਰ ਦੇਣਗੇ ਤੇ ਫਿਰ ਆਪਾਂ ਪ੍ਰਸ਼ਾਦ ਤੇ ਲੈ ਲਿਆ, ਗੁਰੂ ਘਰ ਲੰਗਰ ਛਕਣਾ ਆਪਾਂ। ਬਸ 5 ਮਿੰਟ ਹੋਰ ਜਰਾ ਕੱਢ ਲਓ ਟਾਈਮ। ਕੁਝ ਚੀਜ਼ਾਂ ਉਸ ਵਕਤ ਤੇ ਮਿਲਦੀਆਂ ਸਨ ਤੇ ਕੁਝ ਚੀਜ਼ਾਂ ਹੁਣ ਉਹਦੇ ਨਾਲ ਮੇਲ ਨਹੀਂ ਖਾਂਦੀਆਂ, ਉਹ ਜਗਰਾਫੀਏ ਦੇ ਨਾਲ। ਉਹਨੇ ਇੱਥੋਂ ਜਗਰਾਫੀਆ ਸ਼ੁਰੂ ਕੀਤਾ ਸੀ। ਬਾਗੜ 'ਚ ਬੋਤੇ ਅਤੇ ਗਊਆਂ ਹਨ ਹਿਸਾਰ ਜਾਣੋ, ਬੈਲ ਸੋਹਣੇ ਡਿੱਠੇ ਨਹੀਂ ਕਿ ਭੌਣ 'ਚ ਕਵਾਲ ਜੇ। ਡੇਰਾ ਸਤਰਾਣੀ ਦਾ ਤੇ ਦੌਧਰ 'ਚ ਅੰਨ੍ਹੇ ਬਾਹਲੇ ਰਾਗੀ ਇਕੱਠੇ ਹੁੰਦੇ ਨਹੀਂ ਕਿ ਮੇਲੇ ਦੇਵੀ ਤਾਲ ਜੇ। ਮਾਲਵੇ 'ਚ ਡਾਕੂ ਅਤੇ ਮਾਝੇ ਭਲਵਾਨ ਜਾਣੋ, ਡਾਂਗਾਂ ਤੇ ਖੂੰਡੇ ਔਰ ਕਿਤੇ ਨਹੀਂ ਨੇਪਾਲ ਜੇ। ਰਾਵੀ ਲੋਕ ਫਕੀਰ ਤੇ ਅਮੀਰ ਲੋਕ ਝੰਗ ਜੈਸੇ ਡਿੱਠੇ ਨਹੀਂ ਪਹਾੜੀਏ ਪਹਾੜਾਂ ਮੈਂ ਕੰਗਾਲ ਜੇ। ਕਾਸ਼ੀ ਮੈਂ ਦੁਸਹਿਰਾ ਤੇ ਦੀਵਾਲੀ ਆ, ਅੰਮ੍ਰਿਤਸਰ ਹਰੀ ਹਰ ਖੇਤਰ ਜੈਸਾ ਮੇਲਾ ਕੋਈ ਭਰੇ ਨਾ। ਕਾਬਲ ਅਨਾਰ ਤੇ ਬਦਾਮ ਨਹੀਂ ਪਿਸ਼ੌਰ ਜੈਸੇ ਮਿੱਠੇ ਅੰਬ ਬਹੁਤੇ ਕੋਈ ਬੰਬਈ ਨਾਲੋਂ ਪਰੇ ਨਾ। ਲਿੱਚੀ ਲਖਨਊ ਤੇ ਕਰੋਮ ਜਾਣੋ ਕਾਨਪੁਰ, ਸੇਬ ਕਸ਼ਮੀਰ ਨਾਲੋਂ ਹੋਰ ਕਿਤੇ ਖਰੇ ਨਾ। ਰਿਆਸਤ ਫਰੀਦਕੋਟ ਜੇਡ ਨਾ ਕਚਹਿਰੀ ਘਰ, ਉਹ ਗੰਗਾ ਸਿੰਘ ਰਾਜੇ ਦੀ ਕੋਈ ਰਾਜਾ ਰੀਸ ਕਰੇ ਨਾ। ਮੇਜ਼ ਅਤੇ ਕੁਰਸੀਆਂ ਨਗੋਜੇ ਕਰਤਾਰਪੁਰੇ ਚਕਲੇ ਤੇ ਵੇਲਣੇ ਨਹੀਂ ਸ਼ਹਿਰ ਹੁਸ਼ਿਆਰ ਜੈ। ਖਿਓੜੇ ਮੈਂ ਨਿਮਕ ਅਤੇ ਖੰਡ ਬਣੇ ਮਾਛੀਵਾੜੇ ਡਿੱਠੇ ਨਾ ਸ਼ਰਾਬੀ ਬੰਦੇ ਮੇਲੇ ਮੈਂ ਛਪਾਰ ਜੈ। ਦੁਆਬੇ ਲੋਕ ਮਧਰੇ ਤੇ ਸਾਬੋ ਚ ਜਵਾਨ ਸੋਹਣੇ ਸਾਧੂ ਇਕੱਠੇ ਹੁੰਦੇ ਨਹੀਂ ਕਿ ਤੀਰਥ ਹਰੀਦੁਆਰ ਜੇ। ਕੁੱਤੇ ਭਾਈ ਭੂਮਣ ਤੇ ਘੋੜੇ ਨਹੀਂ ਅਰਬ ਜੈਸੇ ਤੂੰਬੇ ਬੀਰ ਬੱਲਾ ਕਿਤੇ ਹੈ ਨਹੀਂ ਗਿਰਨਾਰ ਜੈ। ਦਿੱਲੀ 'ਚ ਮਸੀਤ ਤੇ ਸ਼ਿਵਾਲਾ ਪੰਚ ਬਟੀ ਜੈਸਾ, ਉਹ ਚਿੜੀਆ ਅਜਾਇਬ ਘਰ ਡਿੱਠੇ ਨਹੀਂ ਲਾਹੌਰ ਜੈ। ਸੋਹਣੇ ਚੌਲ ਜੰਮੂ ਤੇ ਤਮਾਕੂ ਲਾਲੇ ਮੂਸੇ ਜੈਸਾ, ਮਾਰਵਾੜ ਸੇਠ ਡਿੱਠੇ ਸ਼ਹਿਰ ਨਹੀਂ ਇੰਦੌਰ ਜੈ।
ਚੱਕ ਲਾਲਾ ਪਲਟਣਾ ਸਫਰ ਮੈਂ ਨਾ ਰੁੜਕੀ ਦੇ ਚਿਲਮਾਂ ਤੇ ਚਿਮਟੇ ਨਹੀਂ ਬਣਦੇ ਨਗੌਰ ਜੈ। ਪੁਲ ਸੱਖਰ ਰੋੜੀ ਦਾ ਤੇ ਕਿਲਾ ਨਹੀਂ ਰੋਹਤਾਸ ਜੈਸਾ। ਸੋਹਣੇ ਬਾਗ ਬੂਟੇ ਡਿੱਠੇ ਬਾਗ ਨਹੀਂ ਪੰਜੌਰ ਜੈ। ਕਾਰਾਂ ਕਲਕੱਤੇ ਅਤੇ ਜੋੜੀ ਨਾ ਬਸੀ ਦੇ ਜੇੜ ਮੈਨਾ ਤੋਤਾ ਮਸ਼ਹੂਰ ਜਾਣ ਲੋ ਬੰਗਾਲ ਦੀ। ਪੱਗਾਂ ਪਟਿਆਲੇ ਅਤੇ ਲੁੰਗੀਆਂ ਖੁਸ਼ਾਬ ਜਾਣੋ, ਗਰਮ ਭੂਰੀ ਮਸ਼ਹੂਰ ਜਾਣੋ ਧਾਰੀਵਾਲ ਦੀ। ਉਦੈਪੁਰ ਫੀਮ ਅਤੇ ਪੋਸਤ ਕਪੂਰਥਲੇ ਕਰੇ ਰੀਸ ਥਾਲ ਨਾ ਮੁਰਾਦਾਬਾਦੀ ਥਾਲ ਦੀ। ਧੁੱਪ ਮੁਲਤਾਨ ਅਤੇ ਠੰਡ ਜੇੜ ਸ਼ਿਮਲੇ ਦੇ, ਵੀਰ ਬੱਲਾ ਛਾਇਆ ਹੈ ਨਹੀਂ ਹਰੀਪੁਰੇ ਨਾਲ ਦੀ। ਜਲਵੇ ਦਾ ਪਿੱਪਲ ਤੇ ਰੇੜਵਾਂ ਦਾ ਬੋਹੜ ਜਾਣੋ। ਲਓ ਰਾਜਨੀਤੀ ਕਬਿਤ ਸੁਣ ਲਓ, ਮੈਨੂੰ ਭੁੱਲ ਗਿਆ ਅੱਗੇ।
ਵੈਦਿਆ ਰਸੋਈਏ ਤੇ ਕਵੀਸ਼ਰਾ ਨਾ ਵੈਰ ਮਾੜਾ,
ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ।
ਹੋਰ ਵੈਰ ਪਾਉਣਾ ਮਾੜਾ ਸੂਰਮੇ ਪੁਲਿਸ ਨਾਲ।
ਸੱਤਵੇਂ ਗੁਆਂਢੀਆਂ ਦੇ ਨਾਲ ਵਗੜਾਈਏ ਨਾ।
ਆਪੋ ਜਰਵਾਣੇ ਨਾਲ ਸੱਜਣ ਪੁਰਾਣੇ ਨਾਲ, ਆਪੋ ਜਰਵਾਣੇ ਨਾਲ ਸੱਜਣ ਪੁਰਾਣੇ ਨਾਲ।
ਦਸਵੇਂ ਮਕਾਨ ਪਾਈਏ ਰਾਜਾ ਰੰਗ ਆਈਏ ਨਾ।
ਕੁੜਮ ਜਵਾਈ ਨਾਲ ਗਿਆਰ੍ਹਵੇਂ ਵਿਗਾੜੀਏ ਨਾ।
12ਵੇਂ ਬਿਰੇ ਦੇ ਹੋ ਕੇ ਸ਼ਾਦੀ ਕਰਵਾਈਏ ਨਾ।
ਦੁਸ਼ਮਣਾਂ ਦੀ ਨਿੰਦਿਆਂ ਨੂੰ ਅੰਨਾ ਚੀਰ ਕਰੀਏ ਨਾ।
ਜਿੰਨਾ ਦੇਰ ਮਾਰ ਕੇ ਤੇ ਜਾਨ ਤੋਂ ਮਕਾਈਏ ਨਾ, ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਮਕਾਈਏ ਨਾ।
ਅੱਜ ਜਦ ਸੂਤ ਵੈਰੀ ਛੱਡੀਏ ਕਦੇ ਨਾ ਜਿਉਂਦਾ।
ਹੋਰ ਏਕ ਮੋਰ ਜਾਂ ਜਮਾਈ ਹੱਥ ਲਾਈਏ ਨਾ।
ਕੱਬੀ ਗੱਲ ਕਰੀਏ ਪਰਾਈ ਵਿੱਚ ਸੱਥ ਦੇਣਾ।
ਕਰੇ ਜੇ ਇੱਕ ਗੁਣ ਗੁਣ ਉਸ ਦਾ ਭੁਲਾਈਏ ਨਾ।
ਕੱਬੀ ਗੱਲ ਕਰੀਏ ਪਰਾਈ ਵਿੱਚ ਸੱਥ ਦੇਣਾ। ਕਰੇ ਜੇ
ਇੱਕ ਗੁਣ ਗੁਣ ਉਸ ਦਾ ਭੁਲਾਈਏ ਨਾ।
ਵੈਰ ਤੇ ਪ੍ਰੇਮ ਪਾਉਣਾ ਮੂਰਖਾਂ ਨਾ ਦੋਵੇਂ ਮਾੜੇ, ਵੈਰ ਤੇ ਪ੍ਰੇਮ ਪਾਉਣਾ ਮੂਰਖਾਂ ਨਾ ਦੋਵੇਂ ਮਾੜੇ।
ਹਰ ਇੱਕ ਬੰਦੇ ਨਾਲ ਮੂੰਹ ਤੇ ਵਗੜਾਈਏ ਨਾ।
ਰੱਖ ਕੇ ਤੇ ਭੁੱਖ ਥੋੜਾ ਖਾਣਾ ਪ੍ਰਸ਼ਾਦਾ ਚੰਗਾ।
ਕਦੇ ਵੀ ਸਰੀਰ ਦੀ ਖੁਰਾਕ ਨੂੰ ਘਟਾਈਏ ਨਾ।
ਸੂਲ ਵਿੱਚ ਢਾਲਿਆ ਤੇ ਤਾਪ ਮੇ ਕਿਰਤ ਮਾੜਾ।
ਹੋਵੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ। ਹੋਵੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ।
ਪੰਡਤਾਂ ਨੂੰ ਮਾਸ ਤੇ ਸ਼ਰਾਬ ਮਾੜੀ, ਕਾਜ਼ੀਆਂ ਨੂੰ
ਸਿੱਖਾਂ ਨੂੰ ਤਮਾਕੂ ਮਾੜਾ ਝੂਠ ਬਤਲਾਈਏ ਨਾ।
ਰਾਗੀਆਂ ਨੂੰ ਤੇਲ ਖਟਿਆਈ ਮਾੜੀ ਖਾਲਸਾ ਜੀ।
ਮੱਲਾਂ ਨੂੰ ਈਸ਼ਾ ਐਬ ਦੀ ਕਦੇ ਵੀ ਹੋਣੀ ਚਾਹੀਏ ਨਾ।
ਡਾਕੂਆਂ ਦੇ ਤਾਈਂ ਅੰਨ ਪਾਣੀ ਹੈ ਛਕਾਉਣਾ ਮਾੜਾ, ਡਾਕੂਆਂ ਦੇ ਤਾਈਂ ਅੰਨ ਪਾਣੀ ਹੈ ਛਕਾਉਣਾ ਮਾੜਾ।
ਫੱਕ ਸਾਰਾ ਬੰਦਾ ਵਿੱਚ ਚੋਰ ਨੂੰ ਲਿਜਾਈਏ ਨਾ।
ਮਾਈ ਬਾਪ ਤਾਈਂ ਗਾਲ ਕੱਢਣੀ ਬਹੁਤ ਮਾੜੀ।
ਹਾਣ ਪਰਵਾਨ ਬਿਨਾ ਲੜਕੀ ਵਿਆਹੀਏ ਨਾ।
ਪੁੱਤਰ ਜਵਾਨ ਤਾਈਂ ਘੂਰੀਏ ਨਾ ਖਾਲਸਾ ਜੀ।
ਮਿੱਤਰਾਂ ਦੇ ਘਰ ਨਿੱਤ ਬਿੰਦੇ ਬਿੰਦੇ ਜਾਈਏ ਨਾ।
ਫਿਰ ਜਿੱਥੇ ਹੋਵੇ ਰੱਖਣਾ ਲਿਹਾਜ਼ ਕੁਝ ਦੇਰ ਤਾਈਂ, ਜਿੱਥੇ ਹੋਵੇ ਰੱਖਣਾ ਲਿਹਾਜ਼ ਕੁਝ ਦੇਰ ਤਾਈਂ।
ਉੱਥੇ ਲੈਣ ਦੇਣ ਦਾ ਵਿਹਾਰ ਬਾਹਲਾ ਪਾਈਏ ਨਾ।
ਭੇਦ ਕਰ ਆਪਣੇ ਦਾ ਦੱਸੀਏ ਨਾ ਦੂਸਰੇ ਨੂੰ,
ਰਾਹ 'ਚ ਜਨਾਨੀ ਕੱਲੀ ਜਾਂਦੀ ਨੂੰ ਬੁਲਾਈਏ ਨਾ।
ਜਿਹਦੇ ਨਾਲ ਬੈਠ ਕੇ ਤੇ ਇੱਕੇ ਭਾਂਡੇ ਖਾ ਲਈਏ।
ਯਾਦ ਰੱਖੋ ਬੁਰਾ ਕਦੇ ਉਸ ਦਾ ਤਕਾਈਏ ਨਾ।
ਦੁਨੀਆ ਤੇ ਵਿਰਲੇ ਸੱਜਣ ਹੈਗੇ ਖਾਲਸਾ ਜੀ।
ਬਿਨਾਂ ਅਜਮਾਇਸ਼ ਕੀਤੇ ਪੱਗ ਨੂੰ ਵਟਾਈਏ ਨਾ।
ਨਾਲ ਪਰਦੇਸੀ ਕਦੇ ਪਾਈਏ ਨਾ ਪਰੀਤ ਗੂੜੀ।
ਪਾਲੀਏ ਪਰੀਤ ਫੇਰ ਪਿੱਛੋਂ ਪਛਤਾਈਏ ਨਾ।
ਝੂਠੀ ਅਗਵਾਈ ਤਾਂ ਕਿਸੇ ਦੀ ਕਦੇ ਨਾ।
ਕਰੇ ਜੇ ਕੋਈ ਗੁਣ ਗੁਣ ਉਸ ਦਾ ਭੁਲਾਈਏ ਨਾ।
ਭੈਣ ਕੋਲ ਭਾਈ ਸਹੁਰੇ ਰਹਿਣਾ ਹੈ ਜਵਾਈ ਮਾੜਾ।
ਹਰ ਸਰਬ ਸ਼ੇਰ ਕਰੇ ਸੁੱਤੇ ਨੂੰ ਜਗਾਈਏ ਨਾ।
ਸਕੀਆਂ ਭੈਣਾਂ ਦਾ ਸਾਕ ਇੱਕ ਘਰ ਕਰੀਏ ਨਾ।
ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ।
ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਖਾਲਸਾ ਜੀ। ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਖਾਲਸਾ ਜੀ।
ਬਿਨਾਂ ਆਜਮਾਇਸ਼ ਕੀਤੇ ਪੱਗ ਨੂੰ ਵਟਾਈਏ ਨਾ।
ਵੈਦ ਨਿਰਪ ਜੋਤਸ਼ੀ ਤੇ ਸੰਤਾਂ ਕੋਲ ਜਾਣਾ ਹੋਵੇ।
ਕਹਿਣਾ ਰਾਜਨੀਤੀ ਦਾ ਇਹ ਖਾਲੀ ਹੱਥੀ ਜਾਈਏ ਨਾ।
ਪੁਲਿਸ ਦੇ ਟੌਟਾਂ ਦੀ ਉਮਰ ਬਹੁਤ ਥੋੜੀ ਹੁੰਦੀ।
ਥਾਣੇ ਜਾ ਕੇ ਮੁਖਬਰੀ ਕਿਸੇ ਤੇ ਕਰਨੀ ਚਾਹੀਏ ਨਾ। ਥਾਣੇ ਜਾ ਕੇ ਮੁਖਬਰੀ ਕਿਸੇ ਤੇ ਕਰਨੀ ਚਾਹੀਏ ਨਾ।
ਨਜਾਇਜ਼ ਹਥਿਆਰ ਕੋਲ ਰੱਖੀਏ ਨਾ ਖਾਲਸਾ ਜੀ।
ਘੋੜਾ ਹਥਿਆਰ ਹੱਥ ਦੂਜੇ ਨੇ ਫੜਾਈਏ ਨਾ।
ਲਾਗੀਆਂ ਦੇ ਲਾਗ ਵੱਲੋਂ ਕਦੇ ਹੱਥ ਘੁੱਟੀਏ ਨਾ।
ਸੀਰੀਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ।
ਹਾਂਜੀ ਹਾਂਜੀ ਕਹਿੰਦੇ ਰੋ ਵਿਚੋਲੇ ਤਾਈਂ ਉਹਨਾਂ ਚਿਰ।
ਜਿੰਨਾ ਚਿਰ ਵਿਆਹ ਕੇ ਘਰ ਡੋਲੇ ਨੂੰ ਲਿਆਈਏ ਨਾ। ਜਿੰਨਾ ਚਿਰ ਵਿਆਹ ਕੇ ਘਰ ਡੋਲੇ ਨੂੰ ਲਿਆਈਏ ਨਾ।
ਕਰੀਏ ਸਲੋਤ ਕਦੇ ਮੁੱਖੋਂ ਆਵੇ ਆਪਣੀ ਨਾ।
ਨੌਕਰਾਂ ਤੇ ਨਾਲ ਤਾਈ ਮੂੰਹ ਤੇ ਵਡਿਆਈਏ ਨਾ।
ਹਾਂ ਤੇ ਸਬਰ ਪੈਂਦਾ ਕੰਨਾਂ ਦਾ ਵਿਚੋਲੇ ਤਾਈਂ।
ਮਾੜੀ ਜਗ੍ਹਾ ਸਾਕ ਕਿਸੇ ਕੁੜੀ ਦਾ ਕਰਾਈਏ ਨਾ।
ਦੁਨੀਆ ਤੇ ਵਿਰਲੇ ਘੋੜੇ ਪਿੱਛੇ ਹਾਕਮਾਂ ਅਗਾੜੀ ਕਦੇ ਲੰਘੀਏ ਨਾ।
ਵੈਦਿਆਂ ਨੇ ਜਾਣ ਤੋਂ ਦਵਾਈ ਕਦੇ ਖਾਈਏ ਨਾ।
ਹੁੰਦੀ ਰੱਬ ਵਰਗੀ ਪੰਚਾਇਤ ਕਦੇ ਧੱਕੀਏ ਨਾ।
ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ।
ਮਕਾਨ ਨੂੰ ਖਵਾਈਏ ਰੋਟੀ ਤਿੰਨ ਤਿੰਨ ਧਰ ਦਈਏ।
ਭਰਦੀਏ ਗਲਾਸ ਚਾਹ ਥੋੜੀ ਥੋੜੀ ਪਾਈਏ ਨਾ।
ਬਿੱਲੀਆਂ ਨੂੰ ਮੱਖਣੀ ਤੇ ਕੁੱਤਿਆਂ ਨੂੰ ਖੀਰ ਮਾੜੀ।
ਬਿਜਲੀ ਦੀ ਤਾਰ ਤਾਈ ਉਂਗਲੀ ਛੁਆਈਏ ਨਾ।
ਨੱਕ ਵਿੱਚ ਉਂਗਲੀ ਤੇ ਫੇਰੀਏ ਨਾ ਡੱਕਾ ਕੰਨ।
ਉਹ ਫੀਮ ਵਾਲੀ ਡੱਬੀ ਹੱਥ ਬੱਚੇ ਦੇ ਫੜਾਈਏ ਨਾ।
ਉਤਰੀਏ ਤੇ ਚਾੜੀਏ ਨਾ ਤੁਰੀ ਜਾਂਦੀ।
ਅਗ ਪੈਰ ਵੀਰ ਬੱਲਾ ਘਬਰਾਈਏ ਨਾ।
ਹਲਕੇ ਨੂੰ ਪਾਣੀ ਮਾੜਾ ਤੇਲ ਮਾੜਾ ਖੰਗ ਤਾਈ।
ਮਿਰਗੀ ਵਾਲੇ ਤਾਈ ਉੱਤੇ ਕੋਠੇ ਦੇ ਚੜਾਈਏ ਨਾ।
ਤੀਰਥ ਦੇ ਉੱਤੇ ਜਾ ਕੇ ਮਾੜੀ ਨਿਗਾਹ ਝਾਕੀਏ ਨਾ।
ਮੰਦਰ ਗੁਰਦੁਆਰਾ ਹੋਵੇ ਬਣਦਾ ਹਟਾਈਏ ਨਾ।
ਡੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲੋਂ
ਲੈਣਾ ਜੇ ਲਵੇਰਾ ਹੋਵੇ ਦੋਵਾਂ ਤੋਂ ਲਿਆਈਏ ਨਾ।
ਸਟੇਸ਼ਨਾਂ ਦੇ ਮੂਹਰੇ ਤੇ ਸਰਾਂ ਦੇ ਅੱਗੇ ਹੋਟਲਾਂ ਤੋਂ।
ਇਹਨਾਂ ਦੀਆਂ ਦੁਕਾਨਾਂ ਤੋਂ ਕਦੇ ਵੀ ਕੁਝ ਖਾਈਏ ਨਾ।
ਨਗੱਲਿਆਂ ਦੀ ਜੰਜ ਨਾਲੋਂ ਮਰਦਾਂ ਦੀ ਮਕਾਨ ਚੰਗੀ।
ਤੱਤਾ ਖਾਣਾ ਖਾਣਾ ਮਾਣਾ ਠੰਡੇ ਨਾਲ ਨਹਾਈਏ ਨਾ।
ਮੂਰਖ ਦੀ ਮਠਿਆਈ ਨਾਲੋਂ ਸਿਆਣਿਆਂ ਦੀ ਚਪੇੜ ਚੰਗੀ। ਮੂਰਖ ਦੀ ਮਠਿਆਈ ਨਾਲੋਂ ਸਿਆਣਿਆਂ ਦੀ ਚਪੇੜ ਚੰਗੀ।
ਕੁਸ਼ਤੀ ਵਾਲੇ ਤਾਈ ਮਾਸ ਕਦੇ ਵੀ ਖਵਾਈਏ ਨਾ।
ਦੂਜੇ ਦੀ ਇੱਜ਼ਤ ਕਰੋ ਆਪ ਦੀ ਕਰਾਉਣੀ ਜਿੰਨੇ।
ਨਸ਼ਾ ਪੀਟ ਰੱਖ ਕਰੇ ਬੱਸ ਨੂੰ ਚਲਾਈਏ ਨਾ।
ਤਨ ਦੀ ਸਫਾਈ ਲੀੜੇ ਤੇੜ ਦੇ ਉਜੜ ਰੱਖੋ।
ਝੂਠੀ ਸਹੁੰ ਵੀਰ ਬੱਲਾ ਕਿਸੇ ਦੀ ਕਦੇ ਖਾਈਏ ਨਾ।
ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ।
ਬਿਸਤਰਾ ਖਰਾਬ ਹੋ ਜੂ ਪੈਰ ਜੇ ਧਵਾਈਏ ਨਾ। ਬਿਸਤਰਾ ਖਰਾਬ ਹੋ ਜੂ ਪੈਰ ਜੇ ਧਵਾਈਏ ਨਾ।
ਆਪਣੇ ਜੇ ਘਰ ਵਿੱਚ ਹੋਵੇ ਨਾ ਲਵੇਰਾ ਕੋਈ।
ਦੇਸੀ ਘਿਓ ਲਿਆ ਕੇ ਕੜਾਹ ਪ੍ਰਾਹੁਣੇ ਲਈ ਬਣਾਈਏ ਨਾ।
ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ, ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ।
ਬਿਸਤਰਾ ਖਰਾਬ ਹੋ ਜੂ ਪੈਰ ਜੇ ਧੁਆਈਏ ਨਾ।
ਫਿਰ ਬੋਲੀਏ ਜੇ ਬਹੁਤਾ ਫਿਰ ਕਮਲਾ ਸ਼ਦਾਈ ਕਹਿੰਦੇ, ਬੋਲੀਏ ਜੇ ਜ਼ਿਆਦਾ ਫਿਰ ਕਮਲਾ ਸ਼ਦਾਈ ਕਹਿੰਦੇ।
ਜੇ ਰਹੀਏ ਚੁੱਪ ਫਿਰ ਆਖਦੇ ਬਿਮਾਰ ਹੈ।
ਚਿੱਟੇ ਲੀੜੇ ਪਾਈਏ ਫਿਰ ਆਂਦੇ ਨੇ ਲਿਆਉਂਦਾ ਕਿੱਥੋਂ।
ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਹੈ।
ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਉਜੜ ਜਾਊ।
ਜੇ ਰਹੀਏ ਭੁੱਖੇ ਕਹਿੰਦੇ ਕੰਗਲਾ ਗੁਆਰ ਹੈ।
ਇੱਥੇ ਉੱਥੇ ਪੱਤ ਰੱਖੇ ਵਾਹਿਗੁਰੂ ਹੀ ਵੀਰ ਬੱਲਾ,
ਕਿਸੇ ਪਾਸੇ ਜਿੱਤਿਆ ਨਹੀਂ ਜਾਂਦਾ ਸੰਸਾਰ ਹੈ।
ਜਾਂਦਾ ਸੰਸਾਰ ਹੈ।